ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨਾਲ ਕੱਲ੍ਹ ਆੜ੍ਹਤੀ ਐਸੋਸੀਏਸ਼ਨ ਪੰਜਾਬ ਦੀ ਮੀਟਿੰਗ, ਜਿਸ ਦੇ ਵਿੱਚ ਆੜ੍ਹਤੀ ਐਸੋਸੀਏਸ਼ਨ ਭਗਵੰਤ ਮਾਨ ਨਾਲ ਮਿਲ ਕੇ ਆਪਣੀ ਹੜਤਾਲ ਖਤਮ ਕਰਨ ਦਾ ਐਲਾਨ ਕੀਤਾ। ਅੱਜ ਜਦੋਂ ਮਾਰਕੀਟ ਕਮੇਟੀ ਫਿਲੌਰ ਅਧੀਨ ਆਉਂਦੀਆਂ ਮੰਡੀਆਂ ਦੇ ਵਿੱਚ ਖਰੀਦ ਦਾ ਕੰਮ ਸ਼ੁਰੂ ਕਰਵਾਇਆ, ਜਦੋਂ ਆੜ੍ਹਤੀ ਐਸੋਸੀਏਸ਼ਨ ਫਿਲੌਰ ਦੇ ਪ੍ਰਧਾਨ ਗੌਰ ਸਿੰਘ ਮਖੂਜਾ ਤੇ ਆੜ੍ਹਤੀ ਨੂੰ ਪਤਾ ਲੱਗਾ ਕਿ ਸਰਕਾਰ ਵੱਲੋਂ ਕੋਈ ਵੀ ਸੈੱਲ ਅਲਾਟ ਨਹੀਂ ਕੀਤੇ ਗਏ, ਉਹਦੇ ਵਿੱਚ ਆੜ੍ਹਤੀ ਐਸੋਸੀਏਸ਼ਨ ਨੇ ਖਰੀਦ ਦਾ ਮੁਕੰਮਲ ਬਾਈਕਾਟ ਕਰਨ ਦਾ ਐਲਾਨ ਕੀਤਾ। ਉਹਨਾਂ ਨੇ ਕਿਹਾ, ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਖਰੀਦ ਦਾ ਮੁਕੰਮਲ ਬਾਈਕਾਟ ਕੀਤਾ ਜਾਵੇਗਾ। ਇਸ ਮੌਕੇ ਲਖਵਿੰਦਰ ਸਿੰਘ ਮੋਤੀਪੁਰ ਖਾਲਸਾ, ਜਤਿੰਦਰ ਕੁਮਾਰ ਸੀਟਾ ਆੜ੍ਹਤੀਆ, ਦਲਜੀਤ ਸਿੰਘ ਪੋਲਾ, ਮਾਰਕੀਟ ਕਮੇਟੀ ਫਿਲੌਰ ਦੇ ਅਧੀਨ ਆਉਂਦੇ ਆੜ੍ਹਤੀਆ ਭਾਰੀ ਗਿਣਤੀ ਵਿੱਚ ਹਾਜ਼ਰ ਸਨ। ਕੈਮਰਾਮੈਨ ਐਸ ਸਿੰਘ ਨਾਗੀ ਨਾਲ Doaba 24 shan ਲਈ ਗੁਰਸ਼ਾਨ ਸਿੰਘ ਨਾਗੀ, ਮਨ ਸਿੰਘ ਮਜਾਰਾ ਦੀ ਫਿਲੌਰ ਦਾਣਾ ਮੰਡੀ ਤੋਂ ਵਿਸ਼ੇਸ਼ ਰਿਪੋਰਟ।
ਕੁਝ ਸੁੱਕੇ ਜੀ ਬਹੁਤ ਜ਼ਿਆਦਾ।
ਸਰਪੰਚ ਸਾਹਿਬ ਨਾਲ ਹੋ ਜਾਓ ਮਾੜਾ ਜਿਹਾ, ਸੈਕਟਰੀ ਸਾਹਿਬ ਨਾਲ ਹੋ ਜਾਓ।
ਐਸਡੀਐਮ ਸਾਹਿਬ, ਹਲਕਾ ਇੰਚਾਰਜ ਪਿੱਛੇ ਦਾ ਲੈ ਲਓ ਨਾਲ ਉਹਨਾਂ ਨੂੰ।
ਇਹ ਤਾਂ ਦੌੜੇ ਆਏ ਆ।
ਭੋਲੇ ਭਾਜੀ ਅੱਗੇ ਨੂੰ ਮਾੜਾ ਜਿਹਾ, ਭੋਲੇ ਭਾਜੀ ਆਇਓ ਅੱਗੇ ਨੂੰ ਮਾੜਾ ਜਿਹਾ।
ਠੀਕ ਹੈ, ਸਾਰਾ ਆ ਰਿਹਾ ਵੈਸੇ ਲਾਟ ਦੇ ਵਿੱਚ। ਇਹ ਆਪਣੇ 11 ਵੀ ਆ ਰਿਹਾ। 11, 13, 12।
ਪ੍ਰਧਾਨ ਜੀ, ਤੁਸੀਂ ਕਿਉਂ ਇੱਧਰ ਆਓ ਨਾ।
ਆ ਗਏ ਜੀ, ਆ ਗਏ, ਆ ਗਏ ਜੀ।
ਮੈਂ ਇਹੀ ਭਰੂੰਗਾ।
ਇਹ ਬਾਕੀ ਵੀ ਭਰਨੀ ਆਪਾਂ, ਬਾਕੀ ਮੰਡੀ ਵੀ ਹੈਗੀ।
ਚੱਕ ਕੇ ਹੈ ਨਾ, ਜਦੋਂ ਭਰ ਗਈ ਆਪਾਂ ਲਿਖ ਕੇ ਕਰਾ ਦੇਣੀ
ਹੈਗੇ ਸਾਰੇ, ਸਾਰੇ।
40-40 ਸਾਲ ਦਾ ਸਾਹਮਣੇ ਉਹ ਕਹਿੰਦੇ ਜੀ 26 ਝੋਨਾ ਅਸੀਂ 1700-1800 ਰੁਪਏ ਪਾਉਂਦੇ, ਇਸੇ ਕਰਕੇ ਸਾਡੇ ਅੰਦਰ ਮੰਡੀ ਨਹੀਂ ਜਾਂਦੇ। ਤੇ ਆਪਾਂ ਬੋਲੀ
ਸਾਹਮਣੇ ਗੱਲ ਹੋਈ ਹੈ, ਉਹ ਕਹਿੰਦੇ ਉਹਨਾਂ ਵਾਸਤੇ ਇਹ ਪੈਡੀ ਹੈ।
ਮੈਂ ਕਿਹਾ ਸਰ ਠੀਕ ਹੈ ਜੀ, ਪੈਡੀ ਨੂੰ ਚੁਕਾਉਣ ਦਾ, ਉੱਤੇ ਪਹੁੰਚਾਉਣ ਦਾ ਆੜ੍ਹਤੀ ਜ਼ਿੰਮੇਵਾਰ ਹੈ। ਜੇ ਇੱਥੋਂ ਮਾਲ ਘਟਦਾ ਵੀ ਹੈਗਾ ਤੇ ਸਪੈਸ਼ਲ ਸ਼ਾਰਟੇਜ ਉਹ ਲੈਂਦਾ ਹੈਗਾ।
ਅੱਛਾ।
ਸ਼ੈਲਰ ਵਾਲਿਆਂ ਨੂੰ ਅੱਜ ਵੀ ਪੁੱਛਿਆ, ਉਹ ਕਹਿੰਦੇ ਜਿੰਨੀ ਤਾਂ ਸਾਡੀ ਅਲਾਟਮੈਂਟ ਹੀ ਨਹੀਂ ਲੱਗ ਰਹੀ, ਸਾਨੂੰ ਕੋਈ ਏਜੰਸੀ ਨਹੀਂ ਦਿੱਤੀ ਗਈ।
ਅਲਾਟਮੈਂਟ ਹੋ ਰਹੀ ਹੈ ਇੱਥੇ ਕਿ ਰਾਜਕੁਮਾਰ ਜੀ? ਹਾਂਜੀ ਸਰ। ਰਾਜਕੁਮਾਰ ਜੀ, ਹੋ ਰਹੀ ਅਲਾਟਮੈਂਟ?
ਹਾਂਜੀ ਸਰ। ਕਿਸੇ ਨੇ ਜੀ ਐਗਰੀਮੈਂਟ ਹੀ ਨਹੀਂ ਕੀਤਾ ਜੀ। ਫਿਰ ਅਸੀਂ ਵੀ ਇਹੀ ਕਹਿੰਦੇ
ਮਾਲ ਤਾਂ ਪਹਿਲਾਂ
ਆਈ ਉਹ।
ਹਾਂ ਹਾਂ, ਬੁਲਾਓ ਉਹਨਾਂ ਨੂੰ, ਮੈਂ ਵੀ ਆ ਜਾਊਂਗਾ।
ਬੁਲਾ ਲਓ ਜੀ।
ਆਜੂ, ਕਿਹੜੀ ਮਾਰਕੀਟ ਦੀ ਬੋਰੀਆਂ ਲੱਭਾਂਗੇ, ਕਿਹੜੀ ਲੱਭਾਂਗੇ?
ਕਹਿੰਦੇ ਜੀ ਰੂਪੋਵਾਲ ਤੋਂ ਜਾ ਕੇ ਨਾ, ਪਿੰਡ ਰੂਪੋਵਾਲ ਤੋਂ ਜਿੰਦੇ ਲੈ ਆਣੇ ਜਿਹੜੇ, ਉਹ ਸ਼ੈਲਰ ਨੂੰ ਲਾ ਦਿੰਦੇ।
ਪ੍ਰਧਾਨ ਜੀ ਕਰਾ ਦਿਓ।
ਇੱਕ ਮੀਟਿੰਗ ਪੰਜਾਬ ਦੇ ਸੀਐਮ ਸਰ ਭਗਵੰਤ ਮਾਨ ਜੀ ਨਾਲ ਹੋਈ ਸੀ ਔਰ ਉਹਨਾਂ ਨੇ ਉਹਦੇ ਵਿੱਚ ਆੜ੍ਹਤੀਆਂ ਦੀਆਂ ਮੰਗਾਂ ਮੰਨਣ ਲਈ ਜਿੱਥੇ ਉਹਨਾਂ ਨੇ ਹਾਮੀ ਭਰੀ ਆ, ਅਸੀਂ ਉਸ ਗੱਲ ਲਈ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਪਰ ਉਹਨਾਂ ਨੇ ਜਿੱਥੇ ਅੱਜ ਦੀ ਬੋਲੀ ਸਟਾਰਟ ਕਰਨ ਤੋਂ ਕਿਹਾ ਸੀ, ਲੇਕਿਨ ਅੱਜ ਦੀ ਬੋਲੀ ਦੇ ਸਟਾਰਟ ਦੇ ਵਿੱਚ ਅਜੇ ਤੱਕ ਸ਼ੈਲਰਾਂ ਦਾ ਰੇੜਕਾ ਖਤਮ ਨਹੀਂ ਹੋਇਆ। ਅੱਜ 11-12 ਵਜੇ ਦੇ ਕਰੀਬ ਤੱਕ ਕੋਈ ਵੀ ਸ਼ੈਲਰ ਮਾਲਕ ਜਾਂ ਕੋਈ ਸ਼ੈਲਰ ਦਾ ਮੁਲਾਜ਼ਮ ਕੋਈ ਵੀ ਇੱਥੇ ਨਹੀਂ ਆਇਆ, ਜਿਸ ਦੇ ਕਾਰਨ ਕੋਈ ਵੀ ਸ਼ੈਲਰ ਵਾਲਿਆਂ ਨਾਲ ਇਹਨਾਂ ਦੀ ਮੀਟਿੰਗ ਨਹੀਂ ਹੋ ਸਕੀ। ਇਸ ਕਰਕੇ ਕਿਉਂ ਸ਼ੈਲਰ ਮਾਲਕ ਕਹਿ ਰਹੇ ਆ ਕਿ ਜਿਹੜਾ 126 ਝੋਨਾ ਆ, ਉਹਦੀ ਯੀਲਡ ਸਿਰਫ 62 ਕਿਲੋ ਨਿਕਲ ਰਹੀ ਆ ਔਰ ਅਸੀਂ ਉਹ ਨਹੀਂ ਖਰੀਦਣਾ। ਜਦੋਂ ਕਿ ਜ਼ਿਮੀਂਦਾਰ ਦੀ ਝੋਨਾ 126 ਆ ਗਿਆ, ਹਾਈਬ੍ਰਿਡ ਆ ਗਿਆ, 7301 ਆ ਗਿਆ, ਇਹਦੀ ਪਹਿਚਾਣ ਕਿਹਨੂੰ ਆ? ਆੜ੍ਹਤੀਏ ਨੂੰ, ਕਿਸਾਨ ਨੂੰ ਜਾਂ ਸ਼ੈਲਰ ਵਾਲੇ ਨੂੰ? ਇਸ ਲਈ ਅਸੀਂ ਅੱਜ ਕੋਈ ਵੀ ਕਿਸੇ ਕਿਸਮ ਦੀ ਬੋਲੀ ਨਹੀਂ ਕਰਵਾਈ, ਕਿਉਂਕਿ ਪਨਗਰੇਨ ਦੀ ਵੀ ਕੋਈ ਅਲਾਟਮੈਂਟ ਨਹੀਂ ਹੋਈ। ਅੱਜ ਇਹ ਕਹਿ ਰਹੇ ਆ ਮਾਰਕਫੈਡ ਦੀ ਵਾਰੀ ਆ, ਕੱਲ੍ਹ ਨੂੰ ਕਹਿ ਦੂਗੇ ਪਨਸਪ ਦੀ ਵਾਰੀ ਆ। ਇਸ ਕਰਕੇ ਸਾਰੇ ਆੜ੍ਹਤੀਆਂ ਨੇ ਇਹ ਫੈਸਲਾ ਕੀਤਾ ਕਿ ਕੱਲ੍ਹ ਨੂੰ ਕਿਹਦੀਆਂ ਬੋਰੀਆਂ ਅਸੀਂ ਲੱਭਾਂਗੇ ਆਪਣੀ ਫੜ ਚੋਂ, ਮਾਰਕਫੈਡ ਦੀਆਂ ਲੱਭਾਂਗੇ ਕਿ ਪਨਸਪ ਦੀਆਂ ਲੱਭਾਂਗੇ।
ਅਸੀਂ ਠੀਕ ਹੈ ਇਸ ਗੱਲ ਦੀ ਪਾਬੰਦ ਹਾਂ ਕਿ ਮੋਇਸਚਰ 17 ਆਵੇ, ਢੇਰੀ ਦੀ ਕੁਆਲਿਟੀ ਵਧੀਆ ਹੋਵੇ, ਲੇਕਿਨ ਢੇਰੀ ਦੀ ਜਿਹੜੀ ਕੁਆਲਿਟੀ ਜਾਂ ਬੀਜ ਜੋ ਸਰਕਾਰ ਨੇ ਬਿਜਵਾਏ ਹਨ, ਉਹਦੇ ਲਈ ਜ਼ਿੰਮੇਵਾਰ ਸਰਕਾਰ ਹੈ। ਸਰਕਾਰ ਉਸ ਮਾਲ ਨੂੰ ਜੇ 2320 ਰੁਪਏ ਦੇ ਵਿੱਚ ਖਰੀਦਦੀ ਹੈ, ਸਾਨੂੰ ਦੱਸੇ ਕਿ 24 ਘੰਟੇ ਜਾਂ 48 ਘੰਟੇ ਦੇ ਵਿੱਚ ਉਸ ਮਾਲ ਨੂੰ ਲਿਫਟ ਕਰਾ ਕੇ ਕਿਹੜੇ ਗੋਦਾਮ ਦੇ ਵਿੱਚ ਲਵਾਉਣਾ ਹੈ, ਕਿਹੜੇ ਸ਼ੈਲਰ ਦੇ ਵਿੱਚ ਲਵਾਉਣਾ। ਇਸ ਕਰਕੇ ਅਸੀਂ ਅੱਜ ਵੀ ਖਰੀਦ ਦਾ ਬਾਈਕਾਟ ਕੀਤਾ ਹੈ। ਸਾਰਾ ਆੜ੍ਹਤੀਆ ਭਾਈਚਾਰਾ ਸਾਡੇ ਨਾਲ ਹੈ ਔਰ ਸਾਰੇ ਆੜ੍ਹਤੀਆ ਭਾਈਚਾਰੇ ਨੇ ਇਸ ਗੱਲ ਦੀ ਹਾਮੀ ਭਰੀ ਹੈ ਕਿ ਜਦੋਂ ਤੱਕ ਸਰਕਾਰ ਸ਼ੈਲਰ ਵਾਲਿਆਂ ਨਾਲ ਆਪਣਾ ਰੇੜਕਾ ਨਹੀਂ ਖਤਮ ਕਰਦੀ ਅਤੇ ਸ਼ੈਲਰ ਵਾਲੇ ਸਾਨੂੰ ਹਾਂ ਪੱਖੀ ਹੁੰਗਾਰਾ ਨਹੀਂ ਦਿੰਦੇ ਕਿ ਅਸੀਂ ਹਰ ਬੀਜ ਨੂੰ ਚੱਕਾਂਗੇ, ਤਾਂ ਤਦ ਤੱਕ ਆੜ੍ਹਤੀਏ ਆਪਣੀ ਫਿਲੌਰ ਦਾਣਾ ਮੰਡੀ ਦਾ ਬਾਈਕਾਟ ਰੱਖੂਗੇ। ਧੰਨਵਾਦ ਜੀ।
ਖੁਸ਼ੀ ਦਾ ਪਲ ਆ, ਹਲਕਾ ਵਿਧਾਨ ਸਭਾ ਫਿਲੌਰ ਦੇ ਅਹਿਮ ਮੰਡੀ ਜਿਹੜੀ ਹੈ ਦਾਣਾ ਮੰਡੀ ਫਿਲੌਰ ਹੈ, ਉਸ ਦੇ ਵਿੱਚ ਸਾਡੇ ਸਾਰੇ ਆੜ੍ਹਤੀ ਭਰਾ ਔਰ ਸਾਡੇ ਸਾਰੇ ਹੀ ਕਿਸਾਨ ਭਰਾ ਔਰ ਸਾਡੇ ਸਾਰੇ ਹੀ ਸਤਿਕਾਰਤ ਸਾਥੀ ਜਿਹੜੇ ਹੈਗੇ ਆ, ਮੁਲਾਜ਼ਮ ਸਾਹਿਬਾਨ ਜਿਹੜੇ ਹੈਗੇ ਆ, ਇੱਥੇ ਖੜ੍ਹੇ ਆ। ਸਾਡੀ ਬਹੁਤ ਹੀ ਸਤਿਕਾਰ ਸ਼ਖਸੀਅਤ ਸਬ ਡਿਵੀਜ਼ਨ ਦੇ ਮਾਲਕ ਐਸਡੀਐਮ ਸਾਹਿਬ ਅਮਨਪਾਲ ਸਿੰਘ ਜੀ ਔਰ ਅਸੀਂ ਇੱਥੇ ਸਾਰੇ ਅੱਜ ਇਕੱਤਰਿਤ ਹੋ ਕੇ ਜਿਹੜੇ ਹੈਗੇ ਆ, ਅੱਜ ਖਰੀਦ ਜਿਹੜੀ ਹੈਗੀ ਆ ਉਹਦੀ ਸ਼ੁਰੂਆਤ ਕੀਤੀ ਆ। ਅੱਜ ਸਰਕਾਰੀ ਤੌਰ ਤੇ ਜਿਹੜੀ ਆ ਉਹ ਖਰੀਦ ਸ਼ੁਰੂ ਹੋਈ ਹੈਗੀ ਆ ਔਰ ਕਿਸਾਨ ਭਰਾਵਾਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਆ, ਆੜ੍ਹਤੀ ਭਰਾਵਾਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਆ ਕਿ ਕਿਸਾਨ ਭਰਾਵਾਂ ਦਾ ਇੱਕ ਇੱਕ ਦਾਣਾ ਜਿਹੜਾ ਹੈ ਝੋਨੇ ਦਾ ਜਿਹੜਾ ਹੈਗਾ ਉਹ ਇੱਥੋਂ ਚੁੱਕਿਆ ਜਾਏਗਾ, ਖਰੀਦ ਕੇ ਜਿਹੜਾ ਹੈਗਾ ਸਮੇਂ ਸਿਰ ਜਿਹੜਾ ਹੈਗਾ ਨਿਪਟਾਇਆ ਜਾਵੇਗਾ। ਕਿਸੇ ਵੀ ਕਿਸਾਨ ਭਰਾ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਔਰ ਨਾਲ ਦੀ ਨਾਲ ਜਿਹੜਾ ਕੋਈ ਆੜ੍ਹਤੀਏ ਸਾਡੇ ਭਰਾ ਨੇ ਸਤਿਕਾਰ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਕੋਈ ਤੌਂਖੜਾ ਜਾਂ ਕੋਈ ਸ਼ੰਕਾ ਹੈਗੀ ਆ, ਉਹ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਨੇ ਉਹ ਸਾਰੀਆਂ ਸ਼ੰਕਾਵਾਂ ਦੂਰ ਕਰਤੀਆਂ ਹੈਗੀਆਂ। ਅਸੀਂ ਵਚਨਬੱਧ ਹਾਂ ਇੱਕ ਇੱਕ ਦਾਣਾ ਮੰਡੀਆਂ ਤੋਂ ਚੁਕਵਾਉਣ ਲਈ ਔਰ ਦੂਸਰੇ ਪਾਸੇ ਜਿਹੜਾ ਹੈਗਾ ਇਸ ਨੂੰ ਸਮੇਂ ਤੇ ਜਿਹੜਾ ਹੈਗਾ ਨਿਪਟਾਉਣ ਲਈ ਜਿਹੜਾ ਪਾਬੰਦ ਹਾਂ। ਮੈਂ ਸਾਰੀ ਸੰਗਤ ਨੂੰ, ਕਿਸਾਨ ਭਰਾਵਾਂ ਨੂੰ, ਆੜ੍ਹਤੀਆਂ ਨੂੰ, ਸਾਡੇ ਸਾਰੇ ਹੀ ਇੰਸਪੈਕਟਰ ਸਾਹਿਬਾਨ, ਐਫਐਸਓ ਸਾਹਿਬਾਨ, ਜਿੰਨੇ ਵੀ ਇੱਥੇ ਸਾਡੇ ਸਾਥੀ ਆ, ਖਾਸ ਤੌਰ ਤੇ ਸਾਡੇ ਇਸ ਮਾਰਕੀਟ ਕਮੇਟੀ ਦੇ ਚੇਅਰਮੈਨ ਰੋਸ਼ਨ ਲਾਲ ਰੋਸ਼ੀ ਜੀ, ਜਿਹੜੇ ਦਿਨ ਰਾਤ ਇੱਕ ਕਰਕੇ ਜਿਹੜਾ ਹੈਗਾ ਇਸ ਮੰਡੀ ਨੂੰ ਜਿਹੜਾ ਹੈਗਾ ਇੱਥੋਂ ਲਿਫਟਿੰਗ ਕਰਵਾਉਣ ਲਈ, ਖਰੀਦ ਕਰਾਉਣ ਲਈ ਉਹ ਪਾਬੰਦ ਹੋਏ ਨੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਖਾਸ ਤੌਰ ਤੇ ਮੈਂ ਐਸਡੀਐਮ ਸਾਹਿਬ ਦਾ ਧੰਨਵਾਦੀ ਹਾਂ, ਸਾਰੀ ਸਮੁੱਚੀ ਟੀਮ ਦਾ ਧੰਨਵਾਦੀ ਹਾਂ। ਆਓ ਆਪਾਂ ਰਲ ਕੇ ਜਿਹੜਾ ਹੈਗਾ ਇੱਕ ਦੂਜੇ ਦੇ ਸਾਥ ਦੇ ਨਾਲ ਜਿਹੜਾ ਹੈਗਾ ਇਹ ਇੱਕ ਇੱਕ ਦਾਣਾ ਜਿਹੜਾ ਹੈਗਾ ਇੱਥੋਂ ਝੋਨੇ ਦਾ ਜਿਹੜਾ ਹੈਗਾ ਸਮੇਂ ਸਿਰ ਨਿਪਟਾਉਣ ਲਈ ਪਾਬੰਦ ਹੋਈਏ। ਧੰਨਵਾਦ।
ਸਿੰਘ ਇੰਸਪੈਕਟਰ ਪਨਗ੍ਰੇਨ ਫਿਲੌਰ ਮੰਡੀ ਮੇਰੀ ਡਿਊਟੀ ਹੈ। ਆੜ੍ਹਤੀਆਂ ਵੱਲੋਂ ਇੱਕ ਗੱਲ ਦਾ ਖਦਸ਼ਾ ਜਤਾਇਆ ਗਿਆ ਵੀ ਸ਼ੈਲਰ ਵਾਲਿਆਂ ਵੱਲੋਂ ਅਜੇ ਸ਼ੈਲਰਾਂ ਦੀ ਅਲਾਟਮੈਂਟ ਨਹੀਂ ਹੋਈ ਹੈ, ਜਿਸ ਕਰਕੇ ਆੜ੍ਹਤੀਆਂ ਨੂੰ ਇਸ ਗੱਲ ਦਾ ਡਰ ਹੈ ਵੀ ਕਿਤੇ ਇਹ ਨਾ ਹੋਵੇ ਖਰੀਦ ਪੈਣ ਤੋਂ ਬਾਅਦ ਮਾਲ ਮੰਡੀਆਂ 'ਚ ਪਿਆ ਰਹੇ ਤੇ ਬਾਅਦ 'ਚ ਸ਼ੈਲਰ ਵਾਲੇ ਆ ਕੇ ਉਹਦੇ ਵਿੱਚ ਮੀਨ ਮੇਖ ਕੱਢਣ। ਤੇ ਇਸ ਗੱਲ ਸੰਬੰਧੀ ਅੱਜ ਅਸੀਂ ਡੀਐਫਐਸਸੀ ਸਾਹਿਬ ਨਾਲ ਆਪਣੇ ਗੱਲ ਕਰਨ ਲੱਗੇ ਹਾਂ ਵੀ ਸ਼ੈਲਰਾਂ ਦੀ ਅਲਾਟਮੈਂਟ ਕਰ ਦਿੱਤੀ ਜਾਏ ਜਲਦ ਤੋਂ ਜਲਦ, ਤਾਂ ਕਿ ਅਸੀਂ ਖਰੀਦ ਸੁਚਾਰੂ ਢੰਗ ਨਾਲ ਚਲਾ ਸਕੀਏ। ਤੇ ਆੜ੍ਹਤੀਆਂ ਨੂੰ ਵੀ ਅਸੀਂ ਇਸ ਗੱਲ ਦਾ ਆਸ਼ਵਾਸਨ ਦਿੱਤਾ ਹੈ।